ਤੇ ਮੋਦੀ ਸਰਕਾਰ ਜ਼ਿਆਦਤੀ ਕਰ ਰਹੀ ਆ, ਗੋਲੀਆਂ ਵਰਸਾ ਰਹੀ ਆ, ਉਹਦੇ ਰੋਸ ਵਜੋਂ ਅੱਜ ਤਿੰਨ ਦਿਨ ਲਈ ਵੀਹ, ਇੱਕੀ ਅਤੇ ਬਾਈ ਨੂੰ ਆਪਾਂ ਪੂਰਨ ਤੌਰ ਤੇ ਟੋਲ ਪਲਾਜ਼ੇ ਤੇ ਆ। ਅੱਗੇ ਜੋ ਸਾਡੇ ਵੱਡਿਆਂ ਦੀ ਅਹ, ਜਥੇਬੰਦੀ ਤੋਂ ਕਾਲ ਉਸ ਹਿਸਾਬ ਨਾਲ ਲਿਖਾਂਗੇ ਜੀ। ਸਰ, ਸਰਕਾਰ ਨੂੰ ਹੱਲ ਕਰਨਾ ਹੀ ਪੈਣਾ ਵਾ। ਇਹ ਕੋਈ ਖੈਰਾਤ ਥੋੜ੍ਹੀ ਮੰਗਦੇ ਪਏ, ਮਿਹਨਤ ਕਸ਼ ਬੰਦੇ ਆ, ਆਪਣੀ ਮਿਹਨਤ ਦਾ ਹੀ ਮੁੱਲ ਮੰਗ ਰਹੇ ਨੇ। ਕੋਈ ਸਰਕਾਰ ਨੂੰ ਆਪ ਵੀ ਸੋਚਣਾ ਚਾਹੀਦਾ ਹੈ। ਇਹਨਾਂ ਐਡੇ ਵੱਡੇ ਬਾਰਡਰ ਉੱਥੇ ਪੈਦਾ ਕਰਤੇ, ਐਡੇ ਵੱਡੀਆਂ ਗੰਨਾਂ ਪੀੜ ਦਿੱਤੀਆਂ ਨੇ ਔਰ ਗੋਲੀ ਸਿੱਧੀ ਚਾਰਜ ਕਰ ਰਹੇ ਨੇ, ਪਰ ਇਹ ਖਾਲਸਾ ਆ, ਇਹ ਕਦੀ ਪਿਛਾਂਹ ਮੁੜਨ ਵਾਲਾ ਨਹੀਂ ਆ। ਸੋ ਸਰਕਾਰ ਦੇ ਤੁਹਾਡੇ ਮੀਡੀਅਮ ਥਰੂ ਇਹ ਅਪੀਲ ਹੈ ਕਿ ਇਸ ਨੂੰ ਸੁਹਿਰਦ ਕੀਤਾ ਜਾਵੇ, ਗੱਲਬਾਤ ਦਾ ਮਸਲਾ ਸੁਲਝਾਇਆ ਜਾਵੇ, ਜੋ ਐਮਐਸਪੀ ਆ, ਸਵਾਮੀਨਾਥਨ ਦੀ ਰਿਪੋਰਟ ਹੈ, ਉਹ ਲਾਗੂ ਕੀਤੀ ਜਾਵੇ, ਤਾਂ ਜੋ ਕਿਸਾਨ ਆਪਣੇ ਸੁਖੀ ਸਾਂਦੀ ਆਪਣੇ ਘਰਾਂ ਨੂੰ ਜਾਣ ਤੇ ਆਪਣੇ ਬੱਚਿਆਂ ਨੂੰ ਵਧੀਆ ਰੋਟੀ ਖਵਾਲਣ। ਸੋ ਸਰਕਾਰ ਅੱਗੇ ਦੁਬਾਰਾ ਇਹੀ ਅਪੀਲ ਹੈ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਹਨ।
ਟੋਲ ਪਲਾਜ਼ਾ ਰਛਪਾਲਵਾਂ ਪਠਾਨਕੋਟ, ਜੋ ਕਿ ਗੁਰਦਾਸਪੁਰ ਤੇ ਪਠਾਨਕੋਟ ਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ। ਇਹ ਜੋ ਇੱਕ ਜਿਹੜਾ ਨਾ ਝੂਠਾ ਫਰੋਡ ਕੀਤਾ ਗਿਆ ਵਾ, ਉਹ ਪੰਜ ਸਾਲ ਦੀ ਜਿਹੜੀ ਐਮ ਐਮਐਸਪੀ ਜਿਹੜੀ ਉਹ ਦਿੱਤੀ ਗਈ ਆ, ਉਹ ਤਿੰਨ ਕੁ ਮੰਤਰੀ ਉੱਥੋਂ ਭੇਜ ਦਿੱਤੇ ਪਾ ਤਾਮਿਲਨਾਡੂ ਵੱਲ ਦੇ ਕੋਈ, ਜਿਹੜੇ ਉਹਨਾਂ ਨੇ ਆਣ ਕੇ ਨਾ ਦੋ ਤਿੰਨ ਦਿਨ ਬੜਾ ਆਰੇ ਲਾ ਛੱਡਿਆ। ਛੇ ਸੱਤ ਘੰਟੇ ਮੀਟਿੰਗ ਜਿਹੜੀ ਚੱਲਦੀ ਰਹੀ ਤੇ ਤਿੰਨ ਘੰਟੇ ਉਹ ਲੇਟ ਆਉਂਦੇ ਆ। ਤੇ ਪੰਜ ਸਾਲ ਲਈ ਉਹ ਜੋ ਜਿਵੇਂ ਟ੍ਰੇਡ ਵਾਸਤੇ ਕਹਿ ਰਹੇ ਨੇ ਵੀ ਤੁਸੀਂ ਪੰਜ ਸਾਲ ਵਾਸਤੇ ਸਾਡੇ ਕੋਲ ਐਮਐਸਪੀ ਲੈ ਲਓ, ਉਹ ਜਿਹੜੀਆਂ ਨਾ ਇਹਨਾਂ ਜਿਹੜਾ ਅੱਗੇ ਕਨੈਕਟ ਆਫ ਲੱਗਣ ਜਾ ਰਿਹਾ, ਉਹ ਇਹੋ ਤਿਆਰੀਆਂ ਇਹਨਾਂ ਦੀਆਂ ਕਿ ਅਸੀਂ ਇਹਨਾਂ ਨੂੰ ਝਾਂਸੇ 'ਚ ਲੈ ਕੇ, ਧਰਨੇ ਦੇ ਝਾਂਸੇ ਵਿੱਚ, ਤੇ ਆਪਾਂ ਜਿਹੜਾ ਮਤਲਬ ਕਿ ਐਮਐਸਪੀ ਲਾਗੂ ਕਰ ਦਈਏ। ਐਮਐਸਪੀ ਛੱਬੀ ਛੇਵਾਂ ਤੇ ਅੱਗੇ ਲਾਗੂ ਆ। ਇਹ ਜਿਹੜੀ ਕਣਕ ਝੋਨੇ ਉੱਤੇ, ਮੱਕੀ ਉੱਤੇ ਤੇ ਨਰਮੇ ਦੇ ਕਪਾਹ ਤੇ ਜਿਹੜੀ ਇਹ ਦੇਣ ਜਾ ਰਹੇ ਨੇ ਦਾਲਾਂ ਤੇ, ਇਹ ਤੇ ਜਿਹੜੀ ਐਮਐਸਪੀ ਇਹ ਪੰਜ ਸਾਲ ਲਈ ਤੇ ਕੋਈ ਗੱਲ ਹੀ ਨਹੀਂ ਹੈਗੀ। ਬਾਕੀ ਕਿਸਾਨ ਜਿਹੜੇ ਨੇ, ਲੜਦੇ ਲੋਕ ਜਿੰਦਾਬਾਦ ਨੇ। ਜਿੰਨਾ ਚਿਰ ਐਮਐਸਪੀ ਲਾਗੂ ਨਹੀਂ ਹੁੰਦੀ, ਧਰਨੇ, ਪ੍ਰਦਰਸ਼ਨ, ਰੇਲ ਰੋਕੋ, ਜੋ ਅਗਲੇ ਵੇਲੇ ਐਮਕੇਐਸ ਦਾ ਅ, ਐਲਾਨ ਆਊਗਾ, ਉਹਦਾ ਉਸੇ ਤਰ੍ਹਾਂ ਬੰਦ ਦਾ ਸਮਰਥਨ ਅਗਲੇ ਵੀ ਬਣਾਏ ਜਾਣਗੇ। ਧੰਨਵਾਦ।